ਮੇਰਾ ਨਾਮ ਜਸਮੀਤ ਸਿੰਘ ਹੈ ਬਾਈ। ਸਾਡੇ ਘਰ ਮਹਾਰਾਜ ਦਾ ਸਰੂਪ ਸੀ।
ਹੂੰ
ਸਾਡੇ ਕੋਲ ਭੁੱਲ ਹੋਈ, ਮੀਟ ਅੰਡਾ ਸ਼ਰਾਬ ਚੱਲਦੀ ਸੀ ਤੇ ਬਾਬ- ਬਾਬਾ ਜੀ ਆਏ ਤੇ ਸਤਿਕਾਰ ਕਮੇਟੀ ਸਾਡੇ ਮਹਾਰਾਜ ਦਾ ਸਰੂਪ ਲੈ ਕੇ ਚੱਲੀ ਹੈ ਤੇ ਅੱਗੇ ਵਾਸਤੇ ਸਾਨੂੰ ਸਮੱਤ ਬਖਸ਼ਣ ਮਹਾਰਾਜ, ਗੁਰੂ ਰਾਮਦਾਸ ਸਮੱਤ ਬਖਸ਼ਣ, ਸਾਡੇ ਕੋਲ ਨਾ ਕੋਈ ਇਹ ਭੁੱਲ ਹੋਵੇ ਤੇ ਨਾ
ਹੂੰ।
ਰਾਜੂ, ਪਰ ਐਡ ਨਹੀਂ ਆਇਆ ਨਾ, ਉਹ
ਅਸੀਂ ਸਤਿਕਾਰ ਕਰਦੇ ਰਹੀਏ ਮਹਾਰਾਜ ਦਾ।
ਕਿੰਨੀ ਦੇਰ ਤੋਂ ਬਾਬਾ ਜੀ ਦਾ ਸਰੂਪ ਜਿਹੜਾ
ਤਾਂ ਲੈ ਲਾ, ਉਦਾਂ ਲੈ ਲਾ, ਉਦਾਂ ਬਣਾ
ਬਸ ਥੋੜ੍ਹੇ ਸਾਲਾਂ ਤੋਂ ਸੀ।
ਕਦੋਂ ਤੋਂ ਰੱਖਿਆ ਸੀ ਸਰੂਪ?
ਠੀਕ ਹੈ ਬਾਬਾ ਜੀ।
ਤੇ ਹੁਣ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋਲ ਮਾਫੀ ਮੰਗਦੇ, ਸਾਡੇ ਤੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਦਾ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ ਅੱਗੇ ਤੋਂ।
ਕਿਹੜਾ ਏਰੀਆ ਜੀ?
ਇਹ ਰਜਿੰਦਰ ਨਗਰ, ਅਜੀਤ ਨਗਰ ਬਾਬਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਬਾਬਾ ਜੀ।
ਅੰਮ੍ਰਿਤਪਾਲ ਸਿੰਘ,
ਹਾਂਜੀ, ਕਿਹੜਾ ਇਲਾਕਾ ਜੀ?
ਰਜਿੰਦਰ ਨਗਰ।
ਹਾਂਜੀ,
ਇੱਧਰ ਧਿਆਨ ਦੇ ਤੂੰ, ਇਹਨਾਂ ਦੀ ਇਕੱਲਿਆਂ ਦੀ ਹੋਣੀ ਚਾਹੀਦੀ।
ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਤੁਹਾਡੇ ਘਰ ਸ਼ਰਾਬ ਬਰਾਮਦ ਹੋਈ ਹੈ ਜੀ?
ਇੱਧਰ ਆ ਜਾ, ਕੈਮਰਾ ਲੈ ਕੇ ਉੱਥੇ ਮੁੰਡੇ ਨੂੰ ਆਹ ਕੈਮਰਾ ਨਹੀਂ ਹੋਣਾ ਚਾਹੀਦਾ ਤੁਹਾਡੇ ਕੋਲ।
ਹਾਂਜੀ,
ਜਿਹੜੀ ਸ਼ਰਾਬ ਬਰਾਮਦ ਹੋਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਾਂਗਾ ਜੀ ਉਹ।
ਉੱਚੀ ਉੱਚੀ ਬੋਲ, ਉੱਚੀ।
ਕੀ ਕਹਿਣਾ ਚਾਹੁੰਦੇ ਹੋ? ਬਾਬੇ ਪੁੱਛੋ।
ਹਾਂਜੀ, ਸ਼ਰਾਬ ਤੇਰੀ ਆ?
ਹਾਂਜੀ।
ਤੇਰੀ ਆ? ਜਿੱਥੇ guru granth sahib ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖ ਨਹੀਂ ਰੱਖ
ਹੈਂ? ਰੱਖ ਸਕ ਆ ਕੀ ਆ? ਹੈਂ? ਮੰਨਦਾ ਮਾਫੀ?
ਰੱਖ
ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ?
ਨਹੀਂ ਪੀਵਾਂਗਾ, ਨਹੀਂ ਪੀਵਾਂਗਾ।
ਹਾਂਜੀ, ਨਹੀਂ ਪੀਵੇਗਾ? ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ, ਹੱਥ ਵੀ ਨਹੀਂ ਲਾਵਾਂਗਾ।
ਤੇ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ 'ਚ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ ਹੈ।
ਬਖਸ਼ ਦਿਓ ਬਾਬਾ, ਬਖਸ਼ ਦਿਓ,
ਕਿੰਨੀ ਕਿੰਨੀ ਹੈਗੀ?
ਬਖਸ਼ ਦੇ, ਬਖਸ਼। ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੋਂ ਤੁਸੀਂ ਘਰ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਆਪਾਂ ਨੂੰ? ਘਰ guru granth sahib ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬਾਬਾ ਜੀ ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਉਹ ਨਹੀਂ ਬਾਬਾ ਜੀ, ਅੱਸੀ ਕਿੱਥੇ ਗਈਆਂ,
ਤੂੰ ਤੇ ਤੂੰ ਪੁੱਛਿਆ ਹੈ?
ਕਿੰਨੀਆਂ ਆਈਆਂ ਨੇ?
ਤੁਹਾਡੇ ਸਾਹਮਣੇ ਹੀ ਹੈ ਜੋ
ਕਿੰਨੀਆਂ ਵਾ ਜੀ?
ਗਿਣਤੀ ਕਰੋ। ਗਿਣ ਲਓ ਕਿੰਨੀਆਂ।
ਤੁਸੀਂ ਦੱਸੋ
ਬੀਅਰ ਹੈਗੀ, ਨਾਲ ਬੀਅਰ ਦੀ ਪੇਟੀ।
ਉਹ ਬੀਅਰ
ਕਿੰਨੀ ਆ?
ਉਹ ਯਾਰ ਗਿਣਤੀ ਕਰ, ਟੋਟਲ ਕਿੰਨੀ ਆ?
ਬੀਅਰ ਬੀਅਰ ਖੁੱਲਾ ਖੁੱਲਾ। ਬੀਅਰ ਕੌਣ ਪੀਂਦਾ? ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ ਹੈ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਘਰ ਚ ਆਉਂਦੀ ਆ? ਘਰ ਚ ਆਉਂਦੀ?
ਸ਼ਰਾਬ ਹੀ ਹੋ ਗਈ।
ਖੁੱਲਾ ਖੁੱਲਾ। ਘਰ ਚ ਆਉਂਦੀ ਆ? ਦੱਸ ਦੇ,
ਗਿਣਤੀ ਕਰ ਲਓ ਯਾਰ।
ਘਰ ਚ ਆਉਂਦੀ ਆ ਬੀਅਰ? ਦੱਸ ਦੇ ਬੋਲ ਕੇ। ਅੰਮ੍ਰਿਤ।
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ guru granth sahib ਸਤਿਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀਡੀਓ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, guru granth sahib ਜੀ ਪ੍ਰਕਾਸ਼ਮਾਨ ਸਨ। ਉੱਪਰਲੀ ਮੰਜ਼ਿਲ ਦੇ ਵਿੱਚ ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ 'ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ 'ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਅਤੇ ਆਪਣੇ ਮ- ਅ, ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ guru granth sahib ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ guru granth sahib ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਜਿਨ੍ਹਾਂ ਘਰ ਸ਼ਰਾਬ, ਮੀਟ, ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ guru granth sahib ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ ਸਤਿਕਾਰ ਕਮੇਟੀ ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਮਹਾਰਾਜ ਦੇ ਸਰੂਪ ਕਿੱਥੇ ਵਿਦਮਾਨ ਕੀਤੇ ਨੇ?
ਹੁਣ ਅਸੀਂ ਇਹ ਜਿਹੜੇ guru granth sahib ਜੀ ਹਨ, ਇਹ ਰਾਮਸਰ ਵਿਖੇ ਸੁਭਾਇਮਾਨ ਕੀਤੇ ਗਏ ਹਨ, ਪਰ ਮੈਂ ਨਾਲ ਹੀ ਇਹ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ guru granth sahib, ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ, ਕੋਈ ਚਾਈਨਾ ਤੋਂ ਨਹੀਂ ਆਏ, ਨਾ ਕਿਸੇ ਅਮਰੀਕਾ ਤੋਂ ਆਏ ਨੇ, ਇਹ ਸ਼੍ਰੋਮਣੀ ਕਮੇਟੀ ਕੋਲ ਆਏ ਹੋਏ ਸਾਰਾ ਪ੍ਰਬੰਧ ਹੈ। ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਛਪਾਈ ਕਰ ਰਹੀ ਹੈ। ਐਵੇਂ ਨਾ ਜਿਹਨੂੰ ਮੂੰਹ ਚੁੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਉਂਦੀ ਹੈ, guru granth sahib ਨਾ ਦਿਆ ਕਰੋ। ਜੋ guru granth sahib ਦਾ ਸਤਿਕਾਰ ਅਦਬ ਹੋਣਾ ਚਾਹੀਦਾ ਹੈ, ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ, ਪਰ ਅਸੀਂ ਵੇਸਲੇ ਹੋ ਚੁੱਕੇ ਹਾਂ ਤਾਂ ਬੇਅਦਬੀਆਂ ਹੋ ਰਹੀਆਂ ਨੇ। ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ। ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ guru granth sahib ਪ੍ਰਕਾਸ਼ਿਤ ਕੀਤੇ ਨੇ, ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਤੇ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।